ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੱਡਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ ਦੀ ਅਠਾਰਾਂ ਸਾਲ ਦੀ ਉਮਰ ਹੈ। ਜਦੋਂ ਸਿੰਘ ਸ਼ਹੀਦ ਹੁੰਦੇ ਭਾਈ ਅਜੀਤ ਸਿੰਘ ਸਾਹਿਬ ਨੇ ਵੇਖੇ, ਇਹਦਾ ਫਿਰ ਖੂਨ ਖੌਲਿਆ, ਇਹਦੇ ਮੱਥੇ ਤੇ ਵੱਟ ਪੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਕੋਲ ਆਇਆ। ਇਹਨੇ ਆਖਿਆ, ਗੁਰੂ ਪਿਤਾ ਜੀ ਮੈਨੂੰ ਵੀ ਆਗਿਆ ਦਿਓ, ਮੈਂ ਰਣ ਮੈਦਾਨ ਵਿੱਚ ਜਾ ਕੇ ਲਾੜੀ ਮੌਤ ਨਾਲ ਸ਼ਾਦੀ ਕਰਵਾ ਲਵਾਂ। ਅਠਾਰਾਂ ਸਾਲ ਦੀ ਉਮਰ ਹੈ, ਜੇਠਾ ਪੁੱਤਰ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦਾ। ਕਲਗੀਆਂ ਵਾਲੇ ਪਾਤਸ਼ਾਹ ਨੇ ਕੁੱਟ ਕੇ ਛਾਤੀ ਨਾਲ ਲਾ ਕੇ ਆਖਿਆ, ਬੱਲੇ ਓ ਪੁੱਤਰਾ, ਬੱਲੇ ਓ ਮੇਰੇ ਹੀਰਿਆ ਅਜੀਤ ਸਿੰਘਾ, ਤੇਰਾ ਪਿਤਾ ਬਣ ਕੇ ਮੈਂ ਭਾਗਾਂ ਵਾਲਾ ਹੋਇਆ ਹਾਂ। ਅਜੀਤ ਸਿੰਘਾ, ਜੇ ਸਹੀ ਮਾਇਨਿਆਂ ਵਿੱਚ ਪੁੱਛੇ ਨਾ, ਅਕਾਲ ਪੁਰਖ ਤੋਂ ਤੈਨੂੰ ਮੰਗ ਕੇ ਲਿਆਈ ਇਸੇ ਵਾਸਤੇ। ਅਜੀਤ ਸਿੰਘਾ, ਜਦੋਂ ਤੇਰੇ ਦਾਦੇ ਆਪਣੇ ਪਿਤਾ ਸਤਿਗੁਰੂ ਗੁਰੂ ਤੇਗ ਬਹਾਦਰ ਨੂੰ ਮੈਂ ਦਿੱਲੀ ਤੋਰਿਆ ਸੀ, ਉਦੋਂ ਮੈਂ ਧਰਮੀ ਬੇਟੇ ਦਾ ਰੋਲ ਅਦਾ ਕੀਤਾ ਸੀ। ਅੱਜ ਤੈਨੂੰ ਰਣ ਮੈਦਾਨ ਵਿੱਚ ਭੇਜ ਕੇ ਮੈਂ ਧਰਮੀ ਬਾਪ ਦਾ ਰੋਲ ਅਦਾ ਕਰਾਂਗਾ। ਜਿਹੜੇ ਲਫ਼ਜ਼ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਜੇਠੇ ਪੁੱਤਰ ਬਾਬੇ ਅਜੀਤ ਸਿੰਘ ਸਾਹਿਬ ਨੂੰ ਆਖੇ, ਜੰਗ ਵਿੱਚ ਜਾਣ ਵਾਸਤੇ ਆਖੇ, ਔਰ ਇੰਨੀ ਖੁਸ਼ੀ ਨਾਲ ਤਿਆਰੀ ਕਰ ਰਹੇ ਨੇ ਸੱਚੇ ਪਾਤਸ਼ਾਹ ਆਪਣੇ ਸਾਹਿਬਜ਼ਾਦੇ ਨੂੰ ਤਿਆਰ ਕਰ ਰਹੇ ਨੇ, ਸੱਚੀ ਮੁੱਚੀ ਜਿਵੇਂ ਬਰਾਤ ਚੜਾਉਣੀ ਹੁੰਦੀ ਹੈ। ਸੁਣੀਏ ਬੜੇ ਪਿਆਰ ਦੇ ਨਾਲ, ਇਹ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਹਿੱਸੇ ਆਇਆ, ਇਹ ਬੇਨਤੀ ਕੀਤੀ ਜਾ ਰਹੀ।
ਫੁੱਲਿਓ ਜਹਾਨ ਤੇ ਖਿੜੇ ਰਹਿੰਦੇ, ਫੁੱਲਿਓ ਜਹਾਨ ਤੇ ਖਿੜੇ ਰਹਿੰਦੇ, ਤੇ ਜਿਹੜੇ ਕੰਡਿਆਂ ਉੱਤੇ ਗੁਜ਼ਾਰਦੇ ਨੇ, ਉਹਨਾਂ ਉੱਤੋਂ ਸ੍ਰੀਵਾਰ ਨੇ ਕਰੇ ਦੁਨੀਆ, ਤੇ ਜਿਹੜੇ ਦੇਸ਼ ਬਦਲੇ ਆਪਾ ਵਾਰਦੇ ਨੇ, ਉਹ ਨਹੀਂ ਕੱਚਿਆਂ ਦੀ ਪਰਵਾਹ ਕਰਦੇ, ਓਏ ਕੰਡੇ ਤੱਕ ਲੈਂਦੇ ਓਏ ਜਿਹੜੇ ਪਾਰ ਦੇ ਨੇ। ਜਿਹੜੇ ਕੌਮ ਨੂੰ, ਜਿਹੜੇ ਦੇਸ਼ ਨੂੰ ਜ਼ਿੰਦਗੀ ਦੇਣ ਵਾਲੇ ਹਾਂ, ਓਏ ਪਹਿਲਾਂ ਮੌਤ ਦੀ ਜ਼ੁਲਫ ਸਵਾਰਦੇ ਨੇ, ਪਹਿਲਾਂ ਮੌਤ ਦੀ ਜ਼ੁਲਫ ਸਵਾਰਦੇ ਨੇ।
ਛਾਤੀ ਘੁੱਟ ਕੇ ਪੁੱਤ ਨੂੰ ਕਿਹਾ ਗੁਰ ਜੀ, ਛਾਤੀ ਘੁੱਟ ਕੇ ਪੁੱਤ ਨੂੰ ਕਿਹਾ ਗੁਰ ਜੀ ਮੇਰੇ ਹੀਰਿਆ ਲਾਲ ਅਜੀਤ ਸਿੰਘਾ।
ਵਾਲ ਵਾਲ ਹੈ ਮੇਰਾ ਨਿਹਾਲ ਹੋਇਆ, ਵਾਲ ਵਾਲ ਹੈ ਮੇਰਾ ਨਿਹਾਲ ਹੋਇਆ, ਸੁਣ ਕੇ ਤੇਰੇ ਖਿਆਲ ਅਜੀਤ ਸਿੰਘਾ।
ਛਾਤੀ ਘੁੱਟ ਕੇ ਪੁੱਤ ਨੂੰ ਕਿਹਾ ਗੁਰ ਜੀ, ਛਾਤੀ ਘੁੱਟ ਕੇ ਪੁੱਤ ਨੂੰ ਕਿਹਾ ਗੁਰ ਜੀ ਮੇਰੇ ਹੀਰਿਆ ਲਾਲ ਅਜੀਤ ਸਿੰਘਾ।
ਵਾਲ ਵਾਲ ਹੈ ਮੇਰਾ ਨਿਹਾਲ ਹੋਇਆ ਵਾਲ ਵਾਲ ਹੈ ਮੇਰਾ ਨਿਹਾਲ ਹੋਇਆ ਸੁਣ ਕੇ ਤੇਰੇ ਖਿਆਲ ਅਜੀਤ ਸਿੰਘਾ।
ਉਹ ਦਿਲ ਦੀ ਪੁੱਛੇ ਤਾਂ ਕੀਤਾ ਜਵਾਨ ਤੈਨੂੰ, ਦਿਲ ਦੀ ਪੁੱਛੇ ਤਾਂ ਕੀਤਾ ਜਵਾਨ ਤੈਨੂੰ, ਇਸ ਵਾਸਤੇ ਪਾਲਿਆ ਅਜੀਤ ਸਿੰਘਾ।
ਦੁਸ਼ਮਣ ਦਲਾਂ ਵਿੱਚ ਸਵਾ ਲੱਖ ਨਾਲ ਲੜ ਕੇ, ਦੁਸ਼ਮਣ ਦਲਾਂ ਵਿੱਚ ਸਵਾ ਲੱਖ ਨਾਲ ਲੜ ਕੇ ਅੱਜ ਹੱਥ ਵਿਖਾ ਲਿਆ ਅਜੀਤ ਸਿੰਘਾ।
ਖੇਡਣ ਬਾਲ ਜੋ ਤੇਗ ਦੀ ਪਕੜ ਖੁੰਡੀ, ਪਕੜ ਖੁੰਡੀ ਖੇਡਣ ਬਾਲ ਜੋ ਤੇਗ ਦੀ ਪਕੜ ਖੁੰਡੀ, ਸਰੀਆਂ ਇਉਂ ਉਛਾਲਿਆ ਅਜੀਤ ਸਿੰਘਾ।
ਲੀਰਾਂ ਨਾਲ ਛਾਤੀ ਲੀਰੋ ਲੀਰ ਹੋਵੇ, ਲੀਰ ਹੋਵੇ ਮਾਰੇ ਅਗਾਈ ਛਾਲ ਅਜੀਤ ਸਿੰਘਾ।
ਬੀਤੇ ਆਪਣੇ ਵੱਡ ਵਡੇਰਿਆਂ ਦੀ, ਬੀਤੇ ਆਪਣੇ ਵੱਡ ਵਡੇਰਿਆਂ ਦੀ, ਮਰਦਾਂ ਵਾਂਗ ਲੱਜ ਪਾਲਿਆ ਅਜੀਤ ਸਿੰਘਾ।
ਸੀਤਲ ਰਹੇ ਜਹਾਨ ਵਿੱਚ ਨਾਮ ਪਿੱਛੇ, ਸੀਤਲ ਰਹੇ ਜਹਾਨ ਵਿੱਚ ਨਾਮ ਪਿੱਛੇ, ਐਸੀ ਘੱਲਣਾ ਘਾਲਿਆ ਅਜੀਤ ਸਿੰਘਾ।
ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੇ ਵੱਡੇ ਪੁੱਤਰ ਬਾਬੇ ਅਜੀਤ ਸਿੰਘ ਸਾਹਿਬ ਨੂੰ ਤਿਆਰ ਕੀਤਾ। ਆਖਿਆ, ਬੇਟਾ ਵੇਖੀ ਰਣ ਮੈਦਾਨ ਵਿੱਚੋਂ ਵਾਪਸ ਜਿਉਂਦਿਆਂ ਨਹੀਂ ਆਉਣਾ, ਰਣ ਮੈਦਾਨ ਵਿੱਚ ਸ਼ਹੀਦ ਹੋ ਜਾਣਾ। ਪਤਾ ਹੈ ਪੁੱਤਰ ਚੱਲਿਆ ਹੈ, ਵੱਡਾ ਪੁੱਤਰ ਹੈ। ਕਿੰਨੇ ਕੁ ਪੁੱਤਰ ਪਿਆਰੇ ਹੁੰਦੇ ਨੇ ਮਾਪਿਆਂ ਨੂੰ, ਇਹ ਦੱਸਣ ਦੀ ਲੋੜ ਨਹੀਂ, ਤੁਹਾਨੂੰ ਪਤਾ। ਬੱਚੇ ਨੂੰ ਤਕਲੀਫ ਹੋ ਜਾਏ, ਬੱਚੇ ਨੂੰ ਕੰਡਾ ਚੁੱਭ ਜਾਏ, ਮਾਪਿਆਂ ਦੀ ਜਾਨ ਨਿਕਲ ਜਾਂਦੀ ਹੈ। ਜੇ ਡਾਕਟਰ ਇੰਜੈਕਸ਼ਨ ਦੇਵੇ ਬੱਚੇ ਨੂੰ ਤੇ ਉਹਨੂੰ ਵਾਰ-ਵਾਰ ਰਿਪੀਟ ਕਰੀਦੀ, ਇਹ ਲਫ਼ਜ਼ ਕਰੀਦੇ ਨੇ ਵਾਰ-ਵਾਰ ਰਿਪੀਟ, ਡਾਕਟਰ ਸਾਹਿਬ ਬੱਚਾ ਜਰਾ ਧਿਆਨ ਦੇ ਨਾਲ ਟੀਕਾ ਲਾਇਓ, ਮਾਪਿਆਂ ਦੀ ਜਾਨ ਨਿਕਲ ਜਾਂਦੀ ਹੈ। ਧੰਨ ਗੁਰੂ ਗੋਬਿੰਦ ਸਿੰਘ, ਪਤਾ ਹੈ ਮੇਰਾ ਪੁੱਤਰ ਮੈਦਾਨ ਵਿੱਚ ਚੱਲਿਆ ਹੈ ਤੇ ਸ਼ਹੀਦ ਹੋਣ ਲਈ ਚੱਲਿਆ ਹੈ, ਇਹਨ ਵਾਪਸ ਨਹੀਂ ਆਉਣਾ। ਗੁਰੂ ਗੋਬਿੰਦ ਸਿੰਘ ਜੀ ਸੱਚੀ ਮੁੱਚੀ ਇੰਨੀ ਖੁਸ਼ੀ ਨਾਲ ਤਿਆਰ ਕਰ ਰਹੇ ਸਨ ਜਿਵੇਂ ਸੱਚੀ ਮੁੱਚੀ ਲਾੜੀ ਮੌਤ ਸੱਚੇ ਪਾਤਸ਼ਾਹ ਨੇ ਪੁੱਤਰ ਨੂੰ ਬਰਾਤ ਚੜਾਉਣਾ ਹੁੰਦਾ ਹੈ, ਸ਼ਾਦੀ ਕਰਨੀ ਹੁੰਦੀ ਹੈ। ਸੱਚੀ ਮੁੱਚੀ ਸਾਹਿਬਜ਼ਾਦੇ ਅਜੀਤ ਸਿੰਘ ਨੂੰ ਤਿਆਰ ਕੀਤਾ। ਹੀਰਿਆਂ ਜੜੀ ਕਲਗੀ ਸਾਹਿਬਜ਼ਾਦੇ ਦੇ ਸੀਸ ਤੇ ਚਮਕਾ ਮਾਰ ਰਹੀ ਸੀ, ਨਾਲ ਪੰਜ ਸਿੱਖ ਦਿੱਤੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ। ਅਰਦਾਸ ਹੋਈ, ਨਗਾਰੇ ਤੇ ਚੋਟ ਲੱਗੀ, ਬਾਬਾ ਅਜੀਤ ਸਿੰਘ ਸਾਹਿਬ ਰਨ ਮੈਦਾਨ ਵਿੱਚ ਪਹੁੰਚ ਗਏ।
ਪਰ ਦੂਸਰੇ ਬੰਨੇ ਵਜੀਦ ਖਾਨ ਦੀ ਫੌਜ ਭੁਲੇਖਾ ਖਾ ਗਈ, ਭਾਜ ਪੈ ਗਈ ਇਹਨਾਂ ਨੂੰ ਵੀ ਗੁਰੂ ਗੋਬਿੰਦ ਸਿੰਘ ਆਪ ਮੈਦਾਨ ਵਿੱਚ ਆ ਗਏ। ਸੱਜਣੋ, ਸਾਹਿਬਜ਼ਾਦੇ ਅਜੀਤ ਸਿੰਘ ਦੀ ਤੇ ਕਲਗੀਆਂ ਵਾਲੇ ਪਾਤਸ਼ਾਹ ਦੀ ਸ਼ਕਲ ਆਪਸ ਵਿੱਚ ਰਲਦੀ ਮਿਲਦੀ ਸੀ। ਕੋਈ ਬਾਹਰੋਂ ਬੰਦਾ ਆਉਂਦਾ, ਸੰਗਤ ਵਿੱਚ ਆਉਂਦਾ, ਜਿਹਨ ਪਹਿਲਾਂ ਕਦੀ ਦਰਸ਼ਨ ਨਾ ਕੀਤੇ ਹੁੰਦੇ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਤੇ ਸਾਹਿਬਜ਼ਾਦੇ ਅਜੀਤ ਸਿੰਘ ਦੇ ਜੇ ਇਕੱਠਿਆਂ ਦਰਸ਼ਨ ਕਰ ਲੈਂਦਾ ਤੇ ਭੁਲੇਖੇ ਵਿੱਚ ਪੈ ਜਾਂਦਾ ਵੀ ਸਤਿਗੁਰੂ ਕਿਹੜੇ ਨੇ ਤੇ ਸਾਹਿਬਜ਼ਾਦਾ ਕੌਣ। ਇੰਨਾ ਜ਼ਿਆਦਾ ਚਿਹਰਾ ਮੋਹਰਾ ਰਲਦਾ ਸੀ। ਫਰਕ ਇੰਨਾ ਸੀ ਵੀ ਸੱਚੇ ਪਾਤਸ਼ਾਹ ਦਾ ਕੱਦ ਸਾਹਿਬਜ਼ਾਦੇ ਨਾਲੋਂ ਥੋੜਾ ਜਿਹਾ ਨੀਵਾਂ ਸੀ, ਸਾਹਿਬਜ਼ਾਦੇ ਦਾ ਕੱਦ ਉੱਚਾ ਸੀ, ਇੰਨਾ ਕੁ ਫਰਕ ਸੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਭੁਲੇਖਾ ਖਾ ਗਈ ਫੌਜ। ਵਜੀਦ ਖਾਨ ਨੇ ਸਿਆਣੇ ਆਖਿਆ, ਗੁਰੂ ਗੋਬਿੰਦ ਸਿੰਘ ਨਹੀਂ, ਸਿੱਖਾਂ ਦੇ ਗੁਰੂ ਦਾ ਪੁੱਤਰ ਆਇਆ ਮੈਦਾਨ ਵਿੱਚ ਤਨਖਾਹਾਂ ਲੈਣ ਵਾਸਤੇ ਸਭ ਤੋਂ ਅੱਗੇ, ਤੇ ਸਿੱਖਾਂ ਦੇ ਗੁਰੂ ਦਾ ਪੁੱਤਰ ਆਇਆ ਹੈ, ਰਣ ਮੈਦਾਨ ਛੱਡ ਕੇ ਨੱਸ ਚੱਲਿਓ। ਇੱਥੇ ਹੁਣ ਸੋਚਣ ਦੀ ਲੋੜ ਹੈ ਵੀ ਦਸ ਲੱਖ ਫੌਜ ਹੋਵੇ, ਗੁਰੂ ਗੋਬਿੰਦ ਸਿੰਘ ਦਾ ਭੁਲੇਖਾ ਪੈ ਗਿਆ ਵੀ ਗੁਰੂ ਗੋਬਿੰਦ ਸਿੰਘ ਆਪ ਮੈਦਾਨ ਵਿੱਚ ਆ ਗਿਆ। ਫੌਜ ਅੱਗੇ ਲੱਗ ਕੇ ਨੱਠ ਗਈ, ਬਹੁਤੇ ਸਿਪਾਹੀ ਅੱਗੇ ਲੱਗ ਕੇ ਨੱਠੇ। ਨੱਠਣ ਦਾ ਕਾਰਨ ਕੀ ਸੀ? ਕਿ ਗੁਰੂ ਗੋਬਿੰਦ ਸਿੰਘ ਦੀ ਤਾਕਤ ਨੂੰ ਉਹ ਜਾਣਦੇ ਸਨ। ਗੁਰੂ ਗੋਬਿੰਦ ਸਿੰਘ ਵਰਗਾ ਕੋਈ ਤੀਰ ਅੰਦਾਜ਼ ਹੈ ਨਹੀਂ, ਗੁਰੂ ਗੋਬਿੰਦ ਸਿੰਘ ਵਰਗਾ ਕੋਈ ਤੇਗ ਦਾ ਧਣੀ ਹੈ ਨਹੀਂ, ਗੁਰੂ ਗੋਬਿੰਦ ਸਿੰਘ ਵਰਗਾ ਕੋਈ ਬਹਾਦਰ ਹੈ ਨਹੀਂ। ਜੇ ਆਪ ਸਤਿਗੁਰੂ ਰਣ ਮੈਦਾਨ ਵਿੱਚ ਗੁਰੂ ਗੋਬਿੰਦ ਸਿੰਘ ਆ ਗਿਆ ਤੇ ਸਾਡੀ ਖੈਰ ਹੈ ਨਹੀਂ। ਇਸ ਕਰਕੇ ਸੈਨਾ ਹਟੀ ਸੀ। ਦੁਸ਼ਮਣ ਵੀ ਜਾਣਦਾ ਸੀ ਸਾਡੇ ਗੁਰੂ ਦੀ ਪਾਵਰ ਨੂੰ ਕਿ ਕਿੱਡੀ ਮਹਾਨ ਹਸਤੀ ਹੈ, ਤਾਂ ਅੱਗੇ ਲੱਠੇ ਸਨ। ਸੁਣੀਏ ਬੜੇ ਪਿਆਰ ਦੇ ਨਾਲ, ਬਾਬਾ ਅਜੀਤ ਸਿੰਘ ਸਾਹਿਬ ਨੂੰ ਫੌਜ ਨੇ ਸਿਆਣ ਕੇ ਜਿਵੇਂ ਘੇਰਾ ਪਾਇਆ, ਸਾਹਿਬਜ਼ਾਦਾ ਕਿਵੇਂ ਲੜਦੇ ਗਏ, ਆਖਰ ਸਰੀਰ ਕਿਸ ਤਰ੍ਹਾਂ ਸਾਰਾ ਛਾਨਣੀ ਹੋ ਗਿਆ ਤੀਰਾਂ ਦੇ ਨਾਲ, ਭੀਸ਼ਮ ਪਤਾਮਾ ਵਾਂਗ ਤੀਰਾਂ ਦੇ ਵਿੱਚ ਪਰੁੱਚਿਆ ਗਿਆ ਸਰੀਰ। ਬਾਬਾ ਅਜੀਤ ਸਿੰਘ ਲੜਦੇ ਲੜਦੇ ਜਿਵੇਂ ਘੋੜੇ ਤੋਂ ਥੱਲੇ ਡਿੱਗਦੇ ਨੇ ਸ਼ਹੀਦ ਹੋ ਕੇ। ਸਾਰਾ ਸੀਨ ਇਸ ਛੰਦ ਵਿੱਚ ਹੈ, ਇਉਂ ਬੇਨਤੀ ਕੀਤੀ ਜਾ ਰਹੀ।
ਏ ਜੀ ਲੈ ਆਗਿਆ ਪਿਤਾ ਕੋਲੋਂ ਪੁੱਤਰ ਵਿੱਚ ਮੈਦਾਨ ਦੇ ਚੱਲਿਆ, ਤੱਕ ਰੋਬ ਸੂਰਮੇ ਦਾ ਜਾਂਦਾ ਨਹੀਂ ਕਿਸੇ ਤੋਂ ਝੱਲਿਆ।
ਅੱਜ ਹੱਥ ਵਿਖਾ ਜਾਂਗੇ ਜਿਹੜੇ ਕਰਦੇ ਨੇ ਮਨ ਆਈਆਂ, ਸੀ ਜੰਗ ਚਮਕੌਰ ਅੰਦਰ ਤੇਗਾਂ ਸੂਰਮੇ ਜਿਵੇਂ ਚਲਾਈਆਂ।
ਆ ਟੁੱਟਿਆ ਦੁਸ਼ਮਣ ਤੇ ਮਾਰੇ ਸ਼ੇਰ ਮਿਰਗ ਜੋ ਮਾਰਾ, ਡੰਗ ਅਰਜਨ ਕਰਨ ਜਾਏ ਜਾਂਦੇ ਸਦਕੇ ਸੌ ਸੌ ਵਾਰਾਂ।
ਭੁੱਲੇ ਮਹਾਭਾਰਤ ਨੂੰ ਜਿਹੜੀਆਂ ਲੜੀਆਂ ਕਦੇ ਲੜਾਈਆਂ, ਸੀ ਜੰਗ ਚਮਕੌਰ ਅੰਦਰ ਤੇਗਾਂ ਸੂਰਮੇ ਜਿਵੇਂ ਚਲਾਈਆਂ।
ਦਲ ਜੁੜਿਆ ਮੁਗਲਾਂ ਦਾ, ਨਾਰੇ ਚਾਰ ਚਫੇਰਿਓਂ ਲਾਉਂਦੇ, ਅੰਦਰ ਸਿੰਘ ਗਿਣਤੀ ਦੇ ਦੂਲੇ ਸਜ ਸਜ ਲਾੜੇ ਆਉਂਦੇ।
ਅੱਜ ਜਿਉਂਦੇ ਨਹੀਂ ਛੱਡਣੇ, ਮਾਰੋ ਪੈ ਜੋ ਕਰਕੇ ਤਾਈਆਂ, ਸੀ ਜੰਗ ਚਮਕੌਰ ਅੰਦਰ ਤੇਗਾਂ ਸੂਰਮੇ ਜਿਵੇਂ ਚਲਾਈਆਂ।
ਉਹ ਛਤੇ ਮਕਾਨ ਉੱਤੇ ਖੜ ਕੇ ਸਤਿਗੁਰ ਤੀਰ ਚਲਾਉਂਦੇ, ਜਿੱਧਰ ਨੂੰ ਲੰਘ ਜਾਵਣ ਪਾਲਾਂ ਦੁਸ਼ਮਣਾਂ ਦੀਆਂ ਸਵਾਉਂਦੇ।
ਤੱਕ ਛੱਡਣ ਜਕਾਰਿਆਂ ਨੂੰ, ਦਿੰਦੇ ਸਿੰਘਾਂ ਨੂੰ ਵਡਿਆਈਆਂ, ਸੀ ਜੰਗ ਚਮਕੌਰ ਅੰਦਰ ਤੇਗਾਂ ਸੂਰਮੇ ਜਿਵੇਂ ਚਲਾਈਆਂ।
ਓ ਭਾਰ ਰਕਾਬਾਂ ਦੇ ਜੀਤ ਸਿੰਘ ਐਸੇ ਵਾਰ ਚਲਾਏ, ਜੋ ਬੁਰਜ ਗੁਮਾਨੀ ਸੀ ਪਰ ਵਿੱਚ ਪੈਰਾਂ ਹੇਠ ਰਲਾਏ।
ਭਰ ਭਰ ਕੇ ਖੋਪਰ ਨੂੰ ਬਹਿਣਾ ਪੀਵਣ ਖੂਨ ਤੇ ਆਈਆਂ, ਸੀ ਜੰਗ ਚਮਕੌਰ ਅੰਦਰ ਤੇਗਾਂ ਸੂਰਮੇ ਜਿਵੇਂ ਚਲਾਈਆਂ।
ਇਹ ਜੁੱਧ ਭਿਆਨਕ ਸੀ ਜਿਸ ਦਾ ਬਿਆਨ ਨਾ ਕੀਤਾ ਜਾਏ, ਲਹੂ ਮਿੱਝ ਦੀ ਤਿਲਕਣ ਤੇ ਆਕਲ ਜੋਗ ਨਾ ਗਿੱਧੇ ਪਾਏ।
ਸੀ ਰਚਿਆ ਸਵੰਬਰ ਜੋ ਹੂਰਾਂ ਵਰ ਵਰ ਨੇ ਨੂੰ ਆਈਆਂ, ਸੀ ਜੰਗ ਚਮਕੌਰ ਅੰਦਰ ਤੇਗਾਂ ਸੂਰਮੇ ਜਿਵੇਂ ਚਲਾਈਆਂ।
ਹੋ ਗਿਆ ਛਾਨਣੀ ਦੀ ਛਿੰਦਾ ਲਾਲ ਗੁਰਾਂ ਦਾ ਪਿਆਰਾ, ਵੱਜ ਵੱਜ ਕੇ ਤੀਰਾਂ ਨੂੰ ਵਿੰਨਿਆ ਗਿਆ ਜਿਸਮ ਸੀ ਸਾਰਾ।
ਆ ਡਿੱਗਿਆ ਘੋੜੇ ਤੋਂ ਵੈਰੀ ਕਰਦੇ ਨੇ ਮਣ ਆਈਆਂ, ਸੀ ਜੰਗ ਚਮਕੌਰ ਅੰਦਰ ਤੇਗਾਂ ਸੂਰਮੇ ਜਿਵੇਂ ਚਲਾਈਆਂ।
ਸਿਰ ਲੱਥ ਸੂਰਮੇ ਨੇ ਕੀਤੀ ਦੇਸ਼ ਤੋਂ ਕੁਰਬਾਨੀ, ਸੀ ਮੱਥਾ ਡਲਕ ਰਿਆ ਜਿਸ ਦੀ ਡੋਲ ਡੋਲ ਪਏ ਜਵਾਨੀ।
ਹੀਰਾ ਪੰਜਾਬ ਕਹੇ ਸੂਰਾ ਕਰ ਗਿਆ ਨੇਕ ਕਮਾਈਆਂ, ਯੋਧਾ ਕਰ ਗਿਆ ਨੇਕ ਕਮਾਈਆਂ, ਸੀ ਜੰਗ ਚਮਕੌਰ ਅੰਦਰ ਤੇਗਾਂ ਸੂਰਮੇ ਜਿਵੇਂ ਚਲਾਈਆਂ।